ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਣਾ YouTube channel Rana Sandhu ਯਾਰ ਪੰਜਾਬੀ ਆਪਣਾ ਚੈਨਲ ਆ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਜਿਵੇਂ ਤੁਹਾਨੂੰ ਪਤਾ ਹੀ ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਦੇ ਰਹਿੰਦੇ ਆ। ਅੱਜ ਆਪਣਾ ਵਿਸ਼ਾ ਮੁੱਦਾ ਵੀ ਖੇਡਾਂ, ਖੇਡਾਂ, ਫੁੱਟਬਾਲ ਪਲੇਅਰ ਦਾਸ ਫੁੱਟਬਾਲ ਬਾਰੇ ਦੱਸੂਗਾ ਸਾਰੀ ਜਾਣਕਾਰੀ A to Z। ਜਿਵੇਂ ਤੁਹਾਨੂੰ ਪਤਾ ਵੀ ਪੱਟੀ ਸ਼ਹਿਰ ਦੀ ਫੁੱਟਬਾਲ ਦੀ ਟੀਮ ਬਣੀ ਹੋਈ ਹੈ, ਬਾਬਾ ਬਿਧੀ ਚੰਦ ਸਪੋਰਟਸ ਕਲੱਬ ਪੱਟੀ, ਜਿਹਦੇ ਵਿੱਚ ਦਾਸ ਵੀ ਖੇਡਦਾ ਹੈ। ਇਹਦੇ ਵਿੱਚ ਅਸੀਂ 11 ਜਾਂ 12 ਪਲੇਅਰ ਹੁੰਦੇ ਆ ਤੇ ਦਾਸ ਵੀ ਖੇਡਿਆ ਹੈ, ਕਿਉਂਕਿ ਅਸੀਂ ਵੱਖ-ਵੱਖ ਲੁਧਿਆਣਾ, ਜਲੰਧਰ, ਇੱਧਰ ਆਪਣਾ ਖੇਮਕਰਨ ਵਾਲੀ ਸਾਈਡ ਬਹੁਤ ਵੱਡੇ ਪੱਧਰ 'ਤੇ ਖੇਡਦੇ ਹਾਂ। ਤੇ ਸਰਕਾਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਸਾਡੀ ਬਾਂਹ ਫੜਨ, ਸਾਨੂੰ ਕਿੱਟਾਂ ਵੰਡਣ, ਸਾਨੂੰ ਨੈਸ਼ਨਲ, ਸਟੇਟ ਤੋਂ ਬਾਅਦ ਇੱਦਾਂ ਮਾਣ ਸਨਮਾਨ, ਅਵਾਰਡ, ਟਰੋਫੀ ਦਿੱਤੀ ਜਾਵੇ, ਕਿਉਂਕਿ ਹੁਣ ਬਹੁਤ ਖੇਡਾਂ ਵਿੱਚ ਰੁਝਾਨ ਹੋ ਗਿਆ। ਵੇਖੋ ਹਰਿਆਣੇ 'ਚ ਵੇਖੋ ਤੁਸੀਂ, ਕਬੱਡੀ ਪਲੇਅਰ ਹੋ ਗਏ, ਇਹ DSP ਲੱਗ ਜਾਂਦਾ, ਕੋਈ SHO, ਕੋਈ SSP ਬਣਦਾ। ਜੇ ਸਟੇਟ ਖੇਡਦੇ ਹਾਂ ਆਪਾਂ ਜਾਂ ਆਪਾਂ ਨੈਸ਼ਨਲ ਖੇਡਦੇ ਹਾਂ ਤਾਂ ਉਹ ਸਨਮਾਨ ਕਰਦੇ ਨੇ। ਇੱਦਾਂ ਹੀ ਫੁੱਟਬਾਲ 'ਚ ਜਿੱਦਾਂ ਮਤਲਬ ਸੀਨੀਅਰ, ਜੂਨੀਅਰ ਪਲੇਅਰ ਹੁੰਦੇ ਆ, ਇਹਦੇ ਵਿੱਚ ਵੀ ਜੀ ਆਪਾਂ 12 ਪਲੇਅਰ ਆ ਤੇ 12 ਪਲੇਅਰਾਂ ਦੇ ਇਹ 12ਵਾਂ ਕਬੱਡੀ ਐਰਕੀ ਆਪਾਂ 12ਵਾਂ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫੁੱਟਬਾਲ ਟੂਰਨਾਮੈਂਟ ਹਰ ਵਾਰੀ ਪੱਟੀ ਸ਼ਹਿਰ ਜਿਹੜੀ ਬਾਹਰਲੇ ਸਕੂਲ ਦੀ ਗਰਾਊਂਡ ਉਹਦੇ ਵਿੱਚ ਕਰਾਉਂਦੇ ਆ। ਜਿੱਦਾਂ 31,000 ਹੋ ਗਿਆ, 51,000 ਹੋ ਗਿਆ, 61,000 ਹੋ ਗਿਆ, 71,000, ਇੱਦਾਂ ਇਨਾਮ ਰੱਖਦੇ ਆ। ਤੇ NRI ਵੀਰ ਜਿਹੜੇ ਵੀ ਪੱਟੀ ਸ਼ਹਿਰ ਤੋਂ ਪੜ੍ਹ ਕੇ ਬਾਹਰਲੇ ਸਕੂਲੇ, ਉਹ ਵੱਡੀ ਰਾਸ਼ੀ ਜਦੋਂ ਉੱਧਰੋਂ ਬਾਹਰੋਂ ਭੇਜਦੇ ਨੇ ਤੇ ਫੁੱਟਬਾਲ ਦਾ ਟੂਰਨਾਮੈਂਟ ਸਾਰਿਆਂ ਰਲ ਮਿਲ ਕੇ ਦੂਰ ਨੇੜਿਓਂ ਜਿਹੜੀ ਸੰਗਤ ਆ, ਲੰਗਰ ਵੀ ਲਾਇਆ ਜਾਂਦਾ, ਚਾਹ ਦਾ ਲੰਗਰ ਵੀ ਲਾਇਆ ਜਾਂਦਾ ਵਾ। ਤੇ 32 ਟੀਮਾਂ ਹੁੰਦੀਆਂ, 32 ਟੀਮਾਂ ਦੇ ਵਿੱਚੋਂ ਇਹ ਕੁਆਟਰ ਫਾਈਨਲ, ਸੈਮੀ ਫਾਈਨਲ ਤੇ ਫਿਰ ਫਾਈਨਲ ਮੈਚ ਖੇਡੇ ਜਾਂਦੇ ਆ। ਜਿੱਦਾਂ ਖੇਮਕਰਨ ਹੋ ਗਿਆ, ਪੰਡੋਰੀ ਹੋ ਗਿਆ, ਇੱਦਾਂ ਜਿਹੜੀਆਂ ਸਾਰੀਆਂ 32 ਟੀਮਾਂ ਹੁੰਦੀਆਂ, ਜਿਹਦੇ ਵਿੱਚ ਸਾਰੀਆਂ ਟੀਮਾਂ ਹੁੰਦੀਆਂ, ਜਿੱਦਾਂ ਪੱਟੀ ਸ਼ਹਿਰ ਦੀ ਵੀ ਟੀਮ ਹੁੰਦੀ ਹੈ। ਤੇ 3-4 ਦਿਨ ਟੂਰਨਾਮੈਂਟ ਹੁੰਦੇ ਆ ਤੇ ਐਰਕੀ 12ਵਾਂ, 13ਵਾਂ, 14ਵਾਂ ਟੂਰਨਾਮੈਂਟ ਕਰਾਉਣਾ ਵਾ। ਇਹ ਪੱਟੀ ਸ਼ਹਿਰ ਦਾ ਬਹੁਤ ਵੱਡਾ ਟੂਰਨਾਮੈਂਟ ਹੈ, ਜਿੱਥੇ ਬਾਹਰਲੇ ਸਕੂਲ ਦੀ ਗਰਾਊਂਡ ਵਿੱਚ ਕਰਾਇਆ ਜਾਂਦਾ ਹੈ, ਜਿਸ ਵਿੱਚ ਦਾਸ ਵੀ ਖੇਡਦਾ ਹੈ। ਇੱਕ ਸੌਰਬ ਮੁੰਡਾ ਹੋ ਗਿਆ, ਇੱਕ ਰਨਾਲਡੋ ਹੋ ਗਿਆ, ਇੱਕ ਅਰਸ਼ ਹੋ ਗਿਆ, ਇਹ ਸਾਰੇ ਮੁੰਡੇ ਦਾਸ ਨਾਲ ਖੇਡਦੇ ਨੇ। ਫੁੱਟਬਾਲ ਵਧੀਆ ਟੂਰਨਾਮੈਂਟ, ਕਿਉਂਕਿ ਫੁੱਟਬਾਲ ਦੇ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ ਵਾ, ਨਾਲ ਯੋਗਾ ਵਿਆਯਾਮ ਵੀ ਹੋ ਜਾਂਦੀ ਆ। ਤੇ ਇਹਦੇ ਵਿੱਚ ਸਾਰੇ ਮੁੰਡੇ ਵਧੀਆ ਖੇਡੇ, ਤੰਦਰੁਸਤ ਆ। ਜਿੰਨੇ ਵੀ ਯੰਗ ਮੁੰਡੇ ਆ, ਛੋਟੇ ਮੁੰਡੇ ਵੀ ਖਿਡਾਈ ਦੇ ਆ, ਜਿੱਦਾਂ ਮਤਲਬ ਰੋਜ਼ ਪ੍ਰੈਕਟਿਸ ਕਰਦੀ ਸਵੇਰੇ ਸ਼ਾਮ, ਰੋਜ਼ ਟਰਾਇਲ ਹੁੰਦੇ ਆ। ਤੇ ਜਿਹੜਾ ਵਧੀਆ ਖੇਡਦਾ ਉਹ ਫਿਰ ਮੋਹਾਲੀ ਜਾਂ ਚੰਡੀਗੜ੍ਹ ਟਰਾਇਲ ਹੁੰਦੇ ਆ, ਉਹ ਫਿਰ ਗਾਂਹ ਦੀ ਗਾਂਹ ਫਿਰ ਸਟੇਟ ਨੈਸ਼ਨਲ ਵੀ ਖੇਡ ਲੈਂਦੇ ਆ, ਜਿਹਦੇ ਵਿੱਚ ਜੇ ਵਧੀਆ ਖੇਡਣ ਤੇ ਫਿਰ ਇਹ ਆਪਣੇ ਗੌਰਮੈਂਟ ਜਾਂ ਪ੍ਰਾਈਵੇਟ ਜੋਬ ਵੀ ਮਿਲਦੀ ਹੈ ਸਰਕਾਰਾਂ ਨੂੰ। ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਜਿਹੜਾ ਬੰਦਾ ਵਧੀਆ ਖੇਡਦਾ ਹੈ, ਉਹਨੂੰ ਗਾਂਹ ਸਟੇਟ, ਨੈਸ਼ਨਲ, ਗਾਂਹ ਐਥਲੀਟ, ਜਿੱਦਾਂ ਮਿਲਖਾ ਸਿੰਘ ਜੂਨੀਅਰ ਤੋਂ ਫਿਰ ਸੀਨੀਅਰ, ਇੱਦਾਂ ਸਨਮਾਨ ਵੀ ਕਰੇ ਸਰਕਾਰ, DC, ਜਿੱਦਾਂ ਵੱਡੇ ਹਾਈ ਲੈਵਲ ਦੇ ਸਨਮਾਨ ਵੀ ਹੁੰਦੇ ਆ, ਕਿਉਂਕਿ ਆਪਾਂ ਵੇਖੋ ਸਟੈਪ ਬਾਏ ਸਟੈਪ ਪੌੜੀ ਚੜ੍ਹੀ ਦੀ ਆ। ਇਸ ਕਰਕੇ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਪੱਟੀ ਸ਼ਹਿਰ ਦਾ, ਕਿਉਂਕਿ ਜਿਹੜੇ ਵੀ ਪੈਸੇ ਜਦੋਂ ਜਿੱਤਦੇ ਨਾ ਅਸੀਂ ਟਰੋਫੀਆਂ, ਅਸੀਂ ਗੁਰਦੁਆਰੇ ਜਾਂ ਬੀਬੀ ਰਜਨੀ ਤੇ ਜਾਂ ਭੱਟ ਸਾਹਿਬ ਚੜ੍ਹਾਈ ਦਿੱਤੀ ਟਰੋਫੀ, ਜਿਹੜੀ ਵੱਡੀ ਟਰੋਫੀ ਮਿਲਦੀ ਹੈ। ਤੇ ਬਾਕੀ ਜਿਹੜਾ ਪੈਸਾ ਵਿੱਚ ਪਾਰਟੀ ਇੰਜੋਏ ਵੀ ਕਰ ਲਈਦਾ ਲਾਏ। ਤੇ ਬਾਕੀ ਜਿੱਦਾਂ ਗਰਾਊਂਡ ਦੇ ਵਿੱਚ ਕੋਈ ਲਾਈਟ ਲਾਉਣੀ ਹੋਵੇ, ਕੋਈ ਵੀ ਮਤਲਬ ਲਾਈਟ ਜਾਂ ਘਾਹ ਕੱਟਣਾ ਹੋਵੇ, ਘਾਹ ਕੱਟਣ ਵਾਲੀ ਮਸ਼ੀਨ ਜਾਂ ਬੋਰ ਜਾਂ ਪੈਪ, ਕੋਈ ਵੀ ਚੀਜ਼ ਲਿਆਉਣੀ, ਉਹਦੇ ਲਈ ਐਕਸਟਰਾ ਪੈਸੇ ਰੱਖ ਲਈਦੇ ਆ ਜਦੋਂ ਲੋੜ ਪਵੇ। ਤੇ ਇੱਦਾਂ ਆਪਾਂ ਦੂਰ ਨੇੜੇ ਆਪਾਂ ਜਾਂਦੇ ਖੇਡਣ ਤੇ ਬਹੁਤ ਵਧੀਆ ਚੰਗਾ ਲੱਗਦਾ। ਹੁਣ ਟੂਰਨਾਮੈਂਟ ਹੁੰਦੇ ਰਹਿੰਦੇ ਆ, ਸੀਨੀਅਰ ਜੂਨੀਅਰ ਪਲੇਅਰ ਜਾਂਦੇ ਰਹਿੰਦੇ ਆ। ਵੇਖੋ ਮੈਂ ਵਰਦੀ ਵੀ ਪਾਈ ਹੋਈ ਆ, ਇਹ ਸਾਡੀ ਜਰਸੀ ਆ, ਜਰਸੀਆਂ ਬਦਲਦੀਆਂ ਰਹਿੰਦੀਆਂ। NRI ਵੀਰ ਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਸਾਨੂੰ, ਅਸੀਂ NRI ਜਿਹੜੇ ਬਾਹਰ ਪਲੇਅਰ ਆ ਫੁੱਟਬਾਲ ਦੇ, ਇੱਥੋਂ ਖੇਡ ਕੇ ਜਿਹੜੇ ਬਾਹਰ ਗਏ ਆ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਤੇ ਉਹ ਫਿਰ ਵੱਡੀ ਰਾਸ਼ੀ ਪਾਉਂਦੇ ਨੇ। ਤੇ ਉਹ ਫਿਰ ਜਦੋਂ ਪੈਸੇ ਪਾਉਂਦੇ ਨੇ, ਉਹ ਜਦੋਂ ਫਿਰ ਆਉਂਦੇ ਨੇ, ਫਿਰ ਇਕੱਠਾ 3, 4, 5 ਲੱਖ ਦਾ ਬਜਟ ਹੋ ਜਾਂਦਾ ਵਾ, ਜਿਹਦੇ ਵਿੱਚ ਲੱਖ, 1.25 ਲੱਖ ਪਹਿਲਾ ਇਨਾਮ ਹੁੰਦਾ, ਫਿਰ 71,000, 51,000 ਇੱਦਾਂ ਇਨਾਮ ਹੁੰਦੇ ਆ। ਤੇ ਬੈਸਟ ਪਲੇਅਰ ਜਿਹੜਾ ਜਾਂ ਬੈਸਟ ਪਲੇਅਰ ਨਿਕਲਦਾ ਜਿਹੜਾ, ਮਤਲਬ ਡਿਫੈਂਸ ਹੋ ਗਿਆ, ਫਾਰਵਰਡ ਮੁੰਡੇ ਖੇਡਦੇ ਨੇ, ਤੇ ਜਿਹੜਾ ਬੈਸਟ ਪਲੇਅਰ ਨੂੰ ਜਾਂ LCD ਜਾਂ ਸਾਈਕਲ ਇੱਦਾਂ ਇਨਾਮ ਰੱਖੀਦੇ ਆ। ਤੇ ਜਾਂ ਜਦੋਂ ਸਟੇਜ ਤੋਂ ਮਾਈਕ ਤੋਂ ਬੋਲਦੇ ਆ, 500 ਰੁਪਈਆ, 1000, 2000, 3000, ਜਿੱਦਾਂ ਗੋਲ ਕਰਦੇ ਵਧੀਆ ਮੁੰਡੇ, ਉਹਨਾਂ ਨੂੰ 2, 3000, 5000, ਉਹਨਾਂ ਹੌਸਲਾ ਵੱਧਦਾ। ਚਲੋ ਪੈਸੇ ਤਾਂ ਦੇਣੇ ਹੁੰਦੇ, ਉਹਨਾਂ ਦਾ ਹੌਸਲਾ ਵੱਧਦਾ ਜਦੋਂ ਗੋਲ ਕਰਦੇ ਆ। ਤੇ ਪੱਟੀ ਸ਼ਹਿਰ ਦਾ ਬਹੁਤ ਵਧੀਆ ਫੁੱਟਬਾਲ ਦੀ ਟੀਮ ਆ। ਤੇ ਮੈਂ ਤਾਂ ਕਹਿੰਦਾ ਵੀ ਜਿੱਦਾਂ ਹੁਣ ਸਾਰੇ ਟੀਮਾਂ ਪੰਡੋਰੀ ਰਣ ਸਿੰਘ, ਪੰਡੋਰੀ ਗੋਲਾਂ, ਖੇਮਕਰਨ ਦੀਆਂ ਟੀਮਾਂ ਪੱਟੀ ਸ਼ਹਿਰ 'ਚ ਖੇਡਣ ਆਉਂਦੀਆਂ, 32 ਟੀਮਾਂ ਹੁੰਦੀਆਂ ਟੋਟਲ। ਤੇ ਇਹਦੇ ਵਿੱਚ ਸਾਰੇ ਅਵਾਰਡ ਸਨਮਾਨਿਤ ਕੀਤੇ ਜਾਂਦੀਆਂ, ਟਰੋਫੀਆਂ, ਜਿਹੜੇ ਜਿਹੜੇ ਵੀਰਾਂ ਨੇ ਪੈਸੇ ਪਾਏ ਹੁੰਦੇ ਆ, ਉਹਨਾਂ ਨੂੰ ਆਪਣੇ ਦਰਬਾਰ ਸਾਹਿਬ ਦੀ ਸ਼ੀਲਡ ਇਨਾਮ ਵੀ ਦਿੱਤੇ ਜਾਂਦੇ ਜਦੋਂ ਆਖਰੀ। ਤੇ ਚਾਹ ਦਾ ਲੰਗਰ, ਰੋਟੀ ਦਾ ਸਾਰਾ ਕੋਈ ਇੰਤਜ਼ਾਮ A to Z ਹੁੰਦਾ ਵਾ। ਇਹ ਜਨਵਰੀ ਦੇ ਚੜ੍ਹਦਿਆਂ ਜਾਂ ਫਰਵਰੀ ਦੇ ਸੈਂਟਰ ਜਿਹੇ 'ਚ ਇਹ ਟੂਰਨਾਮੈਂਟ ਹੁੰਦੇ, ਬਹੁਤ ਵਧੀਆ ਟੂਰਨਾਮੈਂਟ। ਇੱਦਾਂ ਦੇ ਜ਼ਿਲ੍ਹੇ ਦਾ ਤੇ ਪੱਟੀ ਸ਼ਹਿਰ ਦਾ ਨਾਂ ਅਖਬਾਰਾਂ, ਯੂਟਿਊਬ 'ਤੇ ਆਉਂਦਾ ਤੇ ਬੜਾ ਚੰਗਾ ਲੱਗਦਾ ਵੀ ਪੱਟੀ ਸ਼ਹਿਰ ਦਾ। ਇੱਕ ਇੱਥੇ ਬਹੁਤ ਵਧੀਆ ਪੱਟੀ ਸ਼ਹਿਰ 'ਚ ਗਰਾਊਂਡ ਬੜੀ, 400 ਮੀਟਰ ਦਾ ਟਰੈਕ, ਉਹਦੇ ਵਿੱਚ ਹੀ ਵਾਲੀਬਾਲ ਆ, ਬਾਸਕਟਬਾਲ ਆ ਤੇ ਕ੍ਰਿਕਟ ਆ। ਮੈਂ ਸਾਰੀਆਂ ਗੇਮਾਂ ਖੇਡਿਆ, ਕ੍ਰਿਕਟ, ਵਾਲੀਬਾਲ, ਪਰ ਜ਼ਿਆਦਾ ਫੁੱਟਬਾਲ ਦਾ ਕਰੇਜ਼ ਆ। ਹੁਣ ਕ੍ਰਿਕਟ 'ਚ ਵੇਖੋ ਕਿੱਥੇ ਬੰਦਾ ਸਟੇਟ, ਇੰਟਰਨੈਸ਼ਨਲ ਮੈਚ ਖੇਡਦਾ। ਪਰ ਇਹ ਆ ਵੀ ਜਿਹੜਾ ਜਨੂੰਨ, ਜਿਹੜੀ ਚੀਜ਼ ਦਾ ਜਨੂੰਨ ਆ ਨਾ, ਉਹੋ ਚੀਜ਼ ਖੇਡੋ। ਮੈਂ ਤਾਂ ਬੇਬੇ ਬਾਪੂ ਮਾਪਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕੋਈ ਪ੍ਰੈਸ਼ਰ ਨਾ ਪਾਓ ਬੱਚੇ, ਜਿਹੜਾ ਵੀ ਕੋਰਸ ਆਂਦਾ ਨਾ ਉਹ ਕਰਨ ਦਿਓ, ਜਿਹੜੀ ਖੇਡ ਆਂਦਾ ਉਹ ਕਰਨ ਦਿਓ। ਇਹ ਨਹੀਂ ਆ ਜੇ ਤੁਸੀਂ ਦਬਾਅ ਪਾਉਂਦੇ ਉਹਦਾ ਦਿਲ ਨਹੀਂ ਲੱਗਦਾ ਫਿਰ ਪੜ੍ਹਾਈ 'ਚ, ਤਾਂ ਉਹ ਫਿਰ ਜੋ ਨੰਬਰ ਘੱਟ ਆਉਂਦੇ ਫਿਰ ਤੁਸੀਂ ਆਂਦੇ ਵੀ ਚੰਗਾ ਕਿਉਂ ਨਹੀਂ ਕਰਦਾ।